ਇੱਕ ਪਾਸੇ ਭਾਰਤੀ ਫੌਜ ਪਾਕਿਸਤਾਨੀ ਗੋਲਿਆਂ ਦਾ ਮੂੰਹ ਤੋੜ ਜਵਾਬ ਦੇ ਰਹੀ ਹੈ ਤੇ ਦੂਜੇ ਪਾਸੇ ਫਿਰੋਜ਼ਪੁਰ ਪੁਲਿਸ ਚਿੱਟੇ ਨੂੰ ਫੜਦੀ ਨਜ਼ਰ ਆ ਰਹੀ ਆ। ਮੂੰਹ ਤੋੜਵਾਂ ਜਵਾਬ ਜਿਹੜਾ ਪਾਕਿਸਤਾਨ ਤੋਂ ਚਿੱਟਾ ਆ ਰਿਹਾ, ਉਸ ਨੂੰ ਵੀ ਫਿਰੋਜ਼ਪੁਰ ਪੁਲਿਸ ਮੂੰਹ ਤੋੜਵਾਂ ਜਵਾਬ ਦਿੰਦੀ ਨਜ਼ਰ ਆ ਰਹੀ ਆ। ਕਰੀਬ ਪੌਣੇ ਦੋ ਕਿਲੋ ਦੇ ਆਸ-ਪਾਸ ਜਿਹੜਾ ਚਿੱਟਾ ਫਿਰ ਫੜ ਲਿਆ ਹੈਗਾ। ਸਰ, ਕਿੱਥੋਂ ਆਇਆ, ਕਿਵੇਂ ਆਇਆ, ਕੀ ਇਨਫੋਰਮੇਸ਼ਨ ਹੈ ਜੀ ਇਹਦੇ ਬਾਰੇ?
ਅ, ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਅ, ਚੱਲਦੇ ਹੋਏ ਫਿਰੋਜ਼ਪੁਰ ਪੁਲਿਸ ਦੀ ਹੋਰ ਇੱਕ ਵਧੀਆ ਕਾਮਯਾਬੀ ਅ, ਉਦੋਂ ਮਿਲੀ ਹੈ ਜਦੋਂ ਸਾਡੇ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ 'ਚ ਡੀਐਸਪੀ ਡੀ ਸਾਹਿਬ, ਸਾਡੇ ਸੀਆਈਏ ਇੰਚਾਰਜ ਤੇ ਸਾਡੀ ਸੀਆਈਏ ਦੀ ਟੀਮ, ਇਹਨਾਂ ਵੱਲੋਂ ਬਹੁਤ ਹੀ ਵਧੀਆ ਇੱਕ ਕਾਰਗੁਜ਼ਾਰੀ ਕਰਦੇ ਹੋਏ ਇੱਕ ਸੁਖਦੇਵ ਸਿੰਘ ਉਰਫ ਬੱਬੀ, ਉਮਰ ਉੱਨੀ ਕੁ ਸਾਲ, ਉਸ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਇੱਕ ਕਿਲੋ ਚਾਰ ਸੌ ਛਿਆਲੀ ਗ੍ਰਾਮ ਹੈਰੋਇਨ, ਇੱਕ ਮੋਬਾਈਲ ਤੇ ਇੱਕ ਮੋਟਰਸਾਈਕਲ ਰਿਕਵਰ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਸਰ, ਇਹ ਪਾਕਿਸਤਾਨ ਤੋਂ ਹੀ ਫਿਰ ਅ, ਆਈ?
ਹਾਂਜੀ ਹਾਂਜੀ ਇਹ ਅ, ਜਿਹੜੀ ਪਾਕਿਸਤਾਨ ਤੋਂ ਹੀ ਆਈ ਹੈ ਜਿਹੜੀ ਹੈਰੋਇਨ ਤੇ, ਪਰ ਇਹ ਫਸਟ ਉਹਦਾ ਹੈਂਡਲਰ ਨਹੀਂ ਹੈ। ਇਸ ਦੇ ਪਾਸ ਕਿਸੇ ਹੋਰ ਤੋਂ ਇਹਨੇ ਲਈ ਤੇ ਅੱਗੇ ਇਸ ਨੇ ਕਿਸੇ ਨੂੰ ਹੋਰ ਡਿਲੀਵਰ ਕਰਨੀ ਸੀ। ਹੁਣ ਤੱਕ ਦੀ ਜਿਹੜੀ ਪੁੱਛਗਿੱਛ ਤੋਂ ਸਾਹਮਣੇ ਆਇਆ। ਬਾਕੀ ਸਾਨੂੰ ਹੋਰ ਕੋਈ ਅਹਿਮ ਸੁਰਾਗ ਲੱਗੇ ਆ ਜਿਹੜੇ ਹੋਰ ਵੀ ਇਹਦੇ ਨਾਲ ਜਿਹੜੇ ਰਲੇ ਹੋਏ ਆ ਬੰਦੇ, ਉਹਨਾਂ ਨੂੰ ਵੀ ਅਸੀਂ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਫੜਾਂਗੇ ਜਲਦੀ।
ਇਸ ਮਾਹੌਲ ਦੇ ਵਿੱਚ ਆਰਮੀ, ਬੀਐਸਐਫ ਦੀ ਪੂਰੀ ਸਖਤਾਈ ਆ। ਇਹ ਹੋ ਸਕਦਾ ਵੀ ਪੁਰਾਣੀ ਆਈ ਹੋਵੇ ਜਾਂ ਕਿਤੇ ਦੱਬੀ ਪਈ ਹੋਵੇ, ਉਹ ਬੰਦਾ ਕੱਢ ਕੇ ਲਿਆਇਆ ਹੋਵੇ, ਜਾਂ ਮੌਕੇ ਤੇ ਤਾਜ਼ੀ ਆਈ ਹੋਵੇ ਜੀ?
ਨਹੀਂ, ਇਸ ਨੇ ਤਾਂ ਦੂਸਰੇ ਕਿਸੇ ਬੰਦੇ ਤੋਂ ਲੈ ਕੇ ਆਇਆ ਇਹ ਤੇ ਉਸ ਦੀ ਅਸੀਂ ਇਨਵੈਸਟੀਗੇਸ਼ਨ ਜਿਹੜੀ ਸਾਡੀ ਚੱਲ ਰਹੀ ਹੈ ਵੀ ਉਹ ਕਿੱਥੋਂ ਕਦੋਂ ਲੈ ਕੇ ਆਇਆ।
ਜੀ।
ਉਹ ਜਦੋਂ ਉਸ ਬੰਦੇ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ, ਉਹ ਸਾਹਮਣੇ ਆ ਜਾਣਾ।
ਇਹ ਕਿੰਨੀ ਕੁ ਉਮਰ ਦਾ ਹੈਗਾ ਜੀ ਮੁੰਡਾ ਜਿਹਦੇ ਕੋਲੋਂ ਫੜੀ ਹੈ?
ਇਹ ਉੱਨੀ ਸਾਲ ਦਾ ਜੀ।
ਹੂੰ, ਪਹਿਲਾਂ ਵੀ ਹੈਗੇ ਪਰਚੇ ਤੇ?
ਪਹਿਲਾਂ ਇਹਦੇ ਤੇ ਕੋਈ ਪਰਚਾ ਨਹੀਂ, ਬਟ ਇਹਨੇ ਕਈ ਅ, ਅਜਿਹੇ ਅ, ਪਹਿਲਾਂ ਵੀ ਜਿਹੜੀਆਂ ਸੇਲ ਪਰਚੇਜ਼ ਦਾ ਕੰਮ ਜਿਹੜਾ ਇਹ ਨਜਾਇਜ਼ ਡਰੱਗਸ ਨੂੰ ਵੇਚਣ ਦਾ ਤੇ ਖਰੀਦਣ ਦਾ ਕੰਮ ਕੀਤਾ ਤੇ ਉਹ ਅ, ਉਦੋਂ ਪਰਚਾ ਨਹੀਂ ਦਰਜ ਹੋਇਆ ਉਦੋਂ ਤੱਕ, ਹੁਣ ਤੱਕ ਇਹ ਬਚਿਆ ਆ ਰਿਹਾ ਸੀ।
ਸਰ, ਚਿੰਤਾ ਦਾ ਵਿਸ਼ਾ ਨਹੀਂ ਕਿ ਉੱਨੀ ਕੁ ਸਾਲ ਦਾ ਜਿਹੜਾ ਅ, ਹਜੇ ਪਿੰਡਾਂ 'ਚ ਕਹਿੰਦੇ ਦੁੱਧ ਵਾਲੇ ਦੰਦ ਨਹੀਂ ਨਿਕਲਦੇ ਅਠਾਰਾਂ ਉੱਨੀ ਸਾਲ ਦੇ ਦੇ, ਪਰ ਇਹ ਇੰਨੀ ਵੱਡੀ ਰਿਕਵਰੀ ਦੇ ਨਾਲ ਇਹਨੂੰ ਫੜ ਲਿਆ ਜੀ?
ਅ, ਬਿਲਕੁਲ ਜੀ, ਚਿੰਤਾ ਦਾ ਵਿਸ਼ਾ ਤਾਂ ਹੈ, ਪਰ ਇਹੀ ਮੈਂ ਸਾਰਿਆਂ ਨੂੰ ਜਿਵੇਂ ਆਪਾਂ ਹਮੇਸ਼ਾ ਮੈਸੇਜ ਦੇਣਾ ਚਾਹੁੰਦਾ ਅੱਗੇ ਵਾਂਗੂ ਵੀ ਜਿਹੜੇ ਲੜਕੇ ਆ, ਨੌਜਵਾਨ ਹੈ, ਵੀ ਇਹ ਜਿਹੜੇ ਅ, ਜਲਦੀ ਪੈਸਾ ਬਣਾਉਣ ਦੇ ਚੀਜ਼ਾਂ ਚੱਕਰਾਂ 'ਚੋਂ ਨਾ ਪਾਓ, ਜ਼ਿੰਦਗੀ ਸਾਰੀ ਖਰਾਬ ਹੋ ਜਾਂਦੀ ਆ। ਹੁਣ ਜਿਵੇਂ ਇਹ ਬੰਦੇ ਨੇ ਹਮੇਸ਼ਾ ਹੁਣ ਜੇ ਕੈਦ ਹੋਊਗਾ, ਜੇਲ੍ਹ ਜਾਊਗਾ, ਲੰਬੀ ਕੈਦ ਇਸਨੇ ਜੇਲ੍ਹ 'ਚ ਕੱਟਣੀ ਪੈਣੀ ਹੈ। ਸਾਰੀ ਜਿਹੜੀ ਜਵਾਨੀ ਆ, ਨੌਜਵਾਨ ਜਿਹੜਾ ਹੈਗਾ, ਇਹਦੀ ਜਵਾਨੀ ਜੇਲ੍ਹ 'ਚ ਹੀ ਕੱਟੀ ਜਾਣੀ ਹੈ। ਤੇ ਇਹ ਕੁਛ ਦਿਨ ਦਾ ਇਹ ਲੱਗਦਾ ਜਦੋਂ ਤੱਕ ਫੜਿਆ ਨਾ ਜਾਵੇ, ਬੰਦੇ ਨੂੰ ਲੱਗਦਾ ਵੀ ਮੈਂ ਸ਼ਾਇਦ ਪੈਸੇ ਕਮਾ ਰਿਹਾ। ਜਿਵੇਂ ਕੱਲ੍ਹ ਵੀ ਤੁਸੀਂ ਦੇਖਿਆ ਹੋਣਾ, ਜਿਹੜਾ ਨਸ਼ਾ ਤਸਕਰ ਦਾ ਕਰੋੜਾਂ ਰੁਪਏ ਦੀ ਜਾਇਦਾਦ ਜਿਹੜਾ ਨਜਾਇਜ਼ ਪੈਸੇ ਤੋਂ ਅ, ਬਣਾਇਆ ਘਰ, ਉਹ ਡਿਮੋਲਿਸ਼ ਹੋਇਆ। ਤੇ ਉਵੇਂ ਹੀ ਇਹ ਬੰਦਿਆਂ ਦਾ ਵੀ ਜਿਹੜਾ ਹੁਣ ਤੱਕ ਇਹਨੇ ਕਮਾਈ ਕੀਤੀ ਹੋਣੀ ਆ, ਹੁਣ ਇਹ ਜੇਲ੍ਹ ਦੇ ਵਿੱਚ ਹੀ ਇਸਨੇ ਆਪਣਾ ਜਿਹੜਾ ਨੌਜਵਾਨੀ ਦਾ ਪੀਰੀਅਡ ਉੱਥੇ ਹੀ ਬਿਤਾਉਣਾ ਇਹਨੇ। ਅਤੇ ਇਹੀ ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਅਜਿਹੇ ਜਿਹੜੇ ਨਸ਼ਾ ਤਸਕਰਾਂ ਤੋਂ ਦੂਰੀ ਬਣਾ ਕੇ ਰੱਖੋ, ਆਪਣੀ ਪੜ੍ਹਾਈ ਅਤੇ ਮਿਹਨਤ ਮਜ਼ਦੂਰੀ 'ਤੇ ਕੰਮ ਕਰੋ।
ਸਰ, ਪੰਜ ਹਜ਼ਾਰ ਲੀਟਰ ਦੇ ਆਸ-ਪਾਸ ਲਾਹਣ ਵੀ ਫੜੀ ਆ ਔਰ ਉਹ ਵੀਡੀਓ ਆ ਰਹੀਆਂ ਸੀ, ਦ- ਥੱਲੇ ਦੱਬੀ ਸੀ, ਕੋਈ ਖੇਤ 'ਚ ਸੀ, ਕੋਈ ਕਿੱਥੇ ਸੀ, ਔਰ ਪੂਰਾ ਉੱਥੇ ਅ, ਵੱਡੀ ਟੀਮ ਪੁਲਿਸ ਦੀ ਗਈ ਹੈ, ਨਾਲ ਐਕਸਾਈਜ਼ ਸੀ। ਉਹ ਕਿੰਨੀ ਕੁ ਰਿਕਵਰੀ ਸੀਗੀ, ਕਿਵੇਂ ਕੱਢੀ ਔਰ ਕਿੰਨੇ ਕੁ ਬੰਦੇ ਉਹਦੇ 'ਚ ਫੜੇ ਆ ਜੀ ਮੌਕੇ?
ਹਾਂਜੀ, ਉਹਦੇ ਵਿੱਚ ਵੀ ਸਾਡੇ ਸਦਰ ਥਾਣੇ ਵੱਲੋਂ ਅਤੇ ਸਾਡੇ ਐਕਸਾਈਜ਼ ਡਿਪਾਰਟਮੈਂਟ ਵੱਲੋਂ, ਡੀ ਐਸ ਪੀ ਸਿਟੀ ਅਤੇ ਸਾਡੀ ਸਾਰੀ ਟੀਮ ਵੱਲੋਂ ਬਹੁਤ ਹੀ ਵਧੀਆ ਕਾਰਗੁਜ਼ਾਰੀ ਕੀਤੀ। ਬਵੰਜਾ ਸੌ ਵੀਹ ਲੀਟਰ ਲਾਹਨ ਅਤੇ ਤਿੰਨ ਸੌ ਜਿਹੜੀਆਂ ਨਜਾਇਜ਼ ਸ਼ਰਾਬ ਦੀਆਂ ਬੋਟਲਸ ਰਿਕਵਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਅਤੇ ਇਹਦੇ ਵਿੱਚ ਅਸੀਂ ਸੱਤ ਮੁਕੱਦਮੇ, ਸੱਤ ਬੰਦੇ ਅਰੈਸਟ ਕੀਤੇ, ਪੰਜ ਮੁਕੱਦਮੇ ਦਰਜ ਕੀਤੇ ਇਸ ਸੰਬੰਧੀ, ਅਤੇ ਹੋਰ ਵੀ ਇਹਦੇ ਵਿੱਚ ਕਈ ਗ੍ਰਿਫਤਾਰੀਆਂ ਅੱਗੇ ਆਉਂਦੇ ਦਿਨਾਂ 'ਚ ਕਰਾਂਗੇ।
ਜ਼ਹਿਰੀਲੀ ਸ਼ਰਾਬ ਨਾਲ ਵੀ ਸੰਬੰਧ ਹੋ ਸਕਦਾ ਇਸ ਚੀਜ਼ ਦਾ?
ਦੇਖੋ, ਇਹਦੀ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਨਜਾਇਜ਼ ਸ਼ਰਾਬ ਬਣਾ ਰਹੇ ਆ, ਇਹ ਜਿਹੜੀ ਵੀ ਕੋਈ ਨਜਾਇਜ਼ ਚੀਜ਼ ਬਣਾ ਰਹੇ ਆ ਉਹ ਜ਼ਹਿਰੀਲੀ ਤਾਂ ਹੋ ਹੀ ਸਕਦੀ ਹੈ।
ਜੀ।
ਅਤੇ ਇਸ ਚੀਜ਼ ਤੋਂ ਮੈਂ ਇਹ ਵੀ ਇੱਥੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਇਹਨਾਂ ਚੀਜ਼ਾਂ ਤੋਂ ਬਚੋ, ਵੀ ਇਹ ਜਿਹੜੇ ਨਜਾਇਜ਼ ਸ਼ਰਾਬ ਕੱਢ ਰਹੇ ਆ, ਬਣਾਉਂਦੇ ਆ, ਤੁਹਾਨੂੰ ਸਸਤੀ ਦਿਖਾ ਕੇ, ਤੁਹਾਡਾ ਲਾਲਚ ਕਰਕੇ ਤੁਸੀਂ ਇਹ ਕੋਈ ਜਣੇ ਜਿਹੜੇ ਵੀ ਪੀਂਦੇ ਆ ਇਸ ਸ਼ਰਾਬ ਨੂੰ, ਉਹ ਇਸ ਦੇ ਨੇੜੇ ਨਾ ਜਾਣ, ਅਤੇ ਇਹ ਕਿਉਂਕਿ ਆਪਣੇ ਸਿਹਤ ਵਾਸਤੇ ਹਾਨੀਕਾਰਕ ਹੋ ਸਕਦੀ ਹੈ ਅਤੇ ਆਪਣਾ ਜਾਨੀ ਮਾਲੀ ਨੁਕਸਾਨ ਹੋ ਸਕਦਾ।
ਸਰ, ਇੱਕ ਮਖੂ ਵਾਲੇ ਪਾਸਿਓਂ ਕਿਸੇ ਗੈਂਗ ਤੋਂ ਕੁਝ ਹਥਿਆਰ ਅ, ਫੜੇ ਆ, ਉਹ ਮਸਲਾ ਕੀ ਹੈ ਜੀ?
ਹਾਂਜੀ, ਇਹਦੇ ਵਿੱਚ ਵੀ ਐਸ ਪੀ ਡੀ ਸਾਹਿਬ, ਡੀ ਐਸ ਪੀ ਜ਼ੀਰਾ, ਐਸ ਐਚ ਓ ਮੱਲਾਂਵਾਲਾ ਅਤੇ ਮੇਨਲੀ ਸੀ ਆਈ ਏ ਦੀ ਇਨਪੁਟ 'ਤੇ ਇਹਨਾਂ ਨੂੰ ਜਦੋਂ ਇਹਦੇ ਹਰਚੰਦ ਹਰਚੰਦ ਸਿੰਘ ਉਰਫ ਮਿੱਠੀ ਅਤੇ ਪਰਮਜੀਤ ਸਿੰਘ ਉਰਫ ਪੰਮਾ, ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਇੱਕ ਰਾਈਫਲ ਤਿੰਨ ਸੌ ਪੰਦਰਾਂ ਬੋਰ ਅਤੇ ਅਠਵੰਜਾ ਕਾਰਟਰੇਜ ਅਤੇ ਇੱਕ ਰਾਈਫਲ ਬਾਰਾਂ ਬੋਰ ਪੰਪ ਐਕਸ਼ਨ ਅਤੇ ਉਣੰਜਾ ਕਾਰਟਰੇਜ ਅਤੇ ਇੱਕ ਰਿਵਾਲਵਰ ਬੱਤੀ ਬੋਰ ਅਤੇ ਉਸ ਦੇ ਨਾਲ ਦੋ ਕਾਰਟਰੇਜ ਇਹ ਬਰਾਮਦ ਹੋਇਆ ਜੀ।
ਇਹ ਦੋ ਨੰਬਰ ਦੇ ਹੀ ਸਰ?
ਬਿਲਕੁਲ ਬਿਲਕੁਲ ਜੀ, ਦੋ ਨੰਬਰ ਦੇ ਇਹ ਬਿਨਾਂ ਲਾਇਸੈਂਸ ਤੋਂ ਇਹ ਵੈਪਨਸ ਰੱਖੇ ਹੋਏ ਆ, ਅਤੇ ਇਹਨਾਂ 'ਤੇ ਪਹਿਲਾਂ ਵੀ ਜਿਵੇਂ ਪਰਮਜੀਤ ਪੰਮਾ 'ਤੇ ਵੀ ਐਨ ਡੀ ਪੀ ਐਸ ਦੇ ਵੀ ਪਹਿਲਾਂ ਪਰਚੇ ਦਰਜ ਹੈ ਅਤੇ ਹੋਰ ਕਾਫੀ ਪਰਚੇ ਦਰਜ ਹੈ।
ਹੂੰ। ਇਹ ਇਹ- ਇਹਨਾਂ ਹਥਿਆਰਾਂ ਨਾਲ ਕੋਈ ਲੱਗਦਾ ਕੋਈ ਅ, ਗਲਤ ਕਾਂਡ ਕਰਨੇ ਕਰ ਕਰਨ ਦੀ ਤਿਆਰੀ 'ਚ ਹੋਣ ਜਾਂ ਕੀਤੇ ਹੋਣ ਜੀ, ਕੁਛ ਲੱਗਦਾ?
ਬਿਲਕੁਲ ਜੀ, ਨਜਾਇਜ਼ ਹਥਿਆਰ ਹੀ ਹੈ ਅਤੇ ਨਜਾਇਜ਼ ਕੰਮ ਹੀ ਕਰਨੇ ਹੋਣੇ ਆ, ਹੋਰ ਇਹਨਾਂ ਨੇ ਕਿਹੜਾ ਬਾਰਡਰ 'ਤੇ ਜਾ ਕੇ ਲੜਾਈ ਲੜਨੀ ਹੈ ਪਾਕਿਸਤਾਨ ਨਾਲ।
ਜੀ ਬਿਲਕੁਲ। ਤਾਂ ਅ, ਉੱਨੀ ਕੁ ਸਾਲ ਦੀ ਉਮਰ ਆ, ਪੌਣੇ ਦੋ ਕਿਲੋ ਦੇ ਆਸ-ਪਾਸ ਜਿਹੜੀ ਰਿਕਵਰੀ ਹੋਈ ਉਹਨਾਂ ਦੇ ਕੋਲੋਂ ਚਿੱਟੇ ਦੀ। ਪਰ ਫਿਲਹਾਲ ਜਿਵੇਂ ਜਾਣਕਾਰੀ ਦਿੱਤੀ ਕਿ ਇਸ ਉਮਰ ਦੇ ਵਿੱਚ ਅ, ਪੈਸੇ, ਚੰਗੇ ਕੱਪੜੇ ਪਾਉਣ ਲਈ, ਚੰਗੇ ਮੋਬਾਈਲ ਲੈਣ ਲਈ ਨੌਜਵਾਨ ਇਹੋ ਜਿਹੇ ਕੰਮ ਕਰਦੇ ਨੇ, ਪਰ ਅ, ਹਾਲ ਉਹਨਾਂ ਦਾ ਕੀ ਹੁੰਦਾ ਹੈ, ਪੂਰੀ ਜ਼ਿੰਦਗੀ ਜੇਲ੍ਹ 'ਚ ਲੰਘਦੀ ਆ। ਫਿਲਹਾਲ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਤੁਸੀਂ ਵੀ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੋ।
ਸਾਡੇ ਵੱਲੋਂ ਜਿਹੜਾ ਐਕਸਾਈਜ਼ ਐਕਟ ਦੇ ਵਿੱਚ ਵੀ ਕਾਫੀ ਜਿਹੜੀ ਰਿਕਵਰੀ ਕੀਤੀ ਹੈ ਜੀ, ਇਹਦੇ ਵਿੱਚ ਸੱਤ ਮੁਕੱਦਮੇ ਦਰਜ ਕਰਕੇ, ਸੱਤ ਅਰੈਸਟ ਕੀਤੇ, ਪੰਜ ਮੁਕੱਦਮੇ ਦਰਜ ਕੀਤੇ ਅਤੇ ਇਹਦੇ ਵਿੱਚ ਬਵੰਜਾ ਸੌ ਵੀਹ ਲੀਟਰ ਲਾਹਨ, ਤੇ ਤਿੰਨ ਸੌ ਜਿਹੜੀਆਂ ਨਜਾਇਜ਼ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਇਹਦੇ 'ਚ ਬਰਾਮਦ ਕੀਤੀਆਂ ਤੇ ਇਹਦੇ ਵਿੱਚ ਜਿਹੜੇ ਬਾਕੀ ਹੋਰ ਕਈ ਜਿਹੜੇ ਨਾਮਜ਼ਦ ਕੀਤੇ, ਜਿਨ੍ਹਾਂ ਤੇ ਅਸੀਂ ਸਖਤ ਤੋਂ ਸਖਤ ਐਕਸ਼ਨ ਲਵਾਂਗੇ। ਜਿਹੜਾ ਨਜਾਇਜ਼ ਸ਼ਰਾਬ ਨੂੰ ਵੀ ਆਪਾਂ ਆਪਣੇ ਏਰੀਏ ਦੇ ਵਿੱਚ ਨਹੀਂ ਵਿਕਣ ਦੇਣਾ। ਇਹਨਾਂ ਨੇ ਜਿਹੜਾ ਆਪਣੇ ਸਾਰੇ ਸਾਡੇ ਡੀਐਸਪੀ ਸਾਹਿਬਾਨ, ਡੀਐਸਪੀ ਸਿਟੀ ਤੇ ਡੀਐਸਪੀ ਡੀ ਸੀਆਈਏ, ਸਾਡੇ ਐਸਪੀਡੀ ਸਾਹਿਬ, ਇਹ ਵੀ ਸਾਡੀ ਇੱਕ ਨਾਲ ਦੀ ਨਾਲ ਜਿਹੜੇ ਇਹ ਨਜਾਇਜ਼ ਜਿਹੜੇ ਸ਼ਰਾਬ ਵੇਚਦੇ ਆ, ਉਹਨਾਂ ਤੇ ਵੀ ਸਾਡੀ ਮੁਹਿੰਮ ਪੂਰੀ ਜਾਰੀ ਹੈ। ਤੇ ਆ ਜਿਵੇਂ ਪੰਜ ਹਜ਼ਾਰ ਤੋਂ ਪੰਜ ਹਜ਼ਾਰ ਤੋਂ ਪਲੱਸ ਲੀਟਰ, ਪੰਜ ਬਵੰਜਾ ਸੌ ਵੀਹ ਲੀਟਰ ਲਾਹਨ ਜਿਹੜੀ ਰਿਕਵਰ ਕੀਤੀ ਹੈ ਤੇ ਤਿੰਨ ਸੌ ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਹੈ।
ਸਰ, ਇਹ ਵੀ ਇੱਕ ਸਵਾਲ ਉੱਠਦਾ ਨਾ, ਜਦੋਂ ਜ਼ਹਿਰੀਲੀ ਸ਼ਰਾਬ ਦਾ ਮਾਮਲਾ ਉੱਠਦਾ, ਐਕਸਾਈਜ਼ ਉਦੋਂ ਹੀ ਐਕਟਿਵ ਹੁੰਦੀ ਹੈ, ਉਸ ਤੋਂ ਪਹਿਲਾਂ ਜਾਂ ਬਾਅਦ ਚੋਂ ਨਜ਼ਰ ਨਹੀਂ ਆਉਂਦੀ।
ਨਹੀਂ ਜੀ, ਇਹ ਤਾਂ ਜਿਹੜੇ ਐਕਸਾਈਜ਼ ਜਿਹੜਾ ਡਿਪਾਰਟਮੈਂਟ ਤਾਂ ਉਹ ਲਗਾਤਾਰ ਉਹ ਵੀ ਕਰਦੇ ਰਹਿੰਦੇ ਕੰਮ, ਸਾਡੇ ਵੱਲੋਂ ਵੀ ਕੀਤਾ ਜਾਂਦਾ, ਪੁਲਿਸ ਵੱਲੋਂ ਵੀ ਕੀਤਾ ਜਾਂਦਾ, ਪਰ ਇਹ ਜਿਹੜਾ ਸਪੈਸ਼ਲੀ ਜਿਹੜਾ ਹੁਣ ਜਦੋਂ ਸਾਰੀ ਚੀਜ਼ ਧਿਆਨ ਚ ਆਉਂਦੀ ਆ, ਆਪਾਂ ਉਸ ਜਿਹੜੇ ਈਵਨ ਸਾਰਾ ਜਿਹੜਾ ਸਾਡਾ ਜ਼ੋਰ ਲੱਗਿਆ ਐਨ ਡੀ ਪੀ ਐਸ ਤੇ ਲੱਗਣ ਤੋਂ ਬਾਅਦ ਵੀ, ਜਿਹੜੇ ਨਸ਼ਿਆਂ ਨੂੰ ਰੋਕਣ ਤੋਂ ਬਾਅਦ ਵੀ, ਇਸ ਨਸ਼ੇ ਤੇ ਵੀ ਹੁਣ ਅਸੀਂ ਪੂਰੀ ਮੁਸਤੈਦੀ ਦੇ ਨਾਲ ਇਸ ਤੇ ਵਰਕ ਕਰਾਂਗੇ, ਕਰ ਵੀ ਰਹੇ ਹਾਂ। ਤੇ ਇਹ ਤੁਹਾਨੂੰ ਦੱਸਣ ਦਾ ਮਤਲਬ ਇਹੀ ਹੈ ਵੀ ਜੇ ਇਹ ਵੀ ਆਪਦੇ ਸਾਵਧਾਨ ਰਹਿਣ, ਜਿਹੜੇ ਨਜਾਇਜ਼ ਸ਼ਰਾਬ ਬਣਾ ਰਹੇ ਆ ਤੇ ਵੇਚ ਰਹੇ ਆ, ਤੇ ਇਹਨਾਂ ਤੇ ਵੀ ਸਾਡੀ ਕਾਰਵਾਈ 'ਚ ਕੋਈ ਕਮੀ ਨਹੀਂ ਰਹੂਗੀ ਤੇ ਅਸੀਂ ਪੂਰੇ ਇਹਨਾਂ ਦੇ ਨਾਲ ਸਖਤੀ ਦੇ ਨਾਲ ਇਹਨਾਂ ਤੇ ਕੰਮ ਕਰਾਂਗੇ। ਕੱਲ੍ਹ ਵੀ ਪਰਸੋਂ ਵੀ ਅਸੀਂ ਮੀਟਿੰਗ ਕਰਕੇ ਜਿਹੜੇ ਐਕਸਾਈਜ਼ ਦੇ ਡਿਪਾਰਟਮੈਂਟ ਦੇ ਸਾਰੇ ਆਫਿਸਰਸ ਨਾਲ ਮੈਂ ਮੀਟਿੰਗ ਕੀਤੀ ਸੀ, ਉਹਨਾਂ ਨੂੰ ਅਸੀਂ ਇਹਨਾਂ ਦੀਆਂ ਟੀਮਸ ਬਣਾਈਆਂ, ਉਹਨਾਂ ਨੂੰ ਅਸੀਂ ਪੁਲਿਸ ਹੋਰ ਫੋਰਸ ਪੁਲਿਸ ਦਿੱਤੀ ਤਾਂ ਕਿ ਜੇ ਤੁਸੀਂ ਕਿਤੇ ਵੀ ਕਾਰਵਾਈ ਕਰਨਾ ਚਾਹੁੰਦੇ ਆ, ਸਾਡੀ ਫੋਰਸ ਹੋਰ ਤੁਹਾਨੂੰ ਮੁਹੱਈਆ ਕਰਾ ਸਕਦੇ ਹਾਂ। ਅਸੀਂ ਤੁਹਾਡੇ ਨਾਲ ਸਾਡੀ ਟੀਮਸ ਅਸੀਂ ਬਣਾਤੀ ਹੈ ਤੇ ਇਹਨਾਂ ਦੇ ਅਗਲੇ ਦਿਨਾਂ ਦੇ ਵਿੱਚ ਪੂਰੀ ਸਖਤੀ ਦੇ ਨਾਲ ਇਹਨਾਂ ਤੇ ਵੀ ਐਕਸ਼ਨ ਲਿਆ ਜਾਊਗਾ।
ਸਰ, ਸ਼ਰਾਬ ਦੇ ਮਾਮਲੇ 'ਚ ਗ੍ਰਿਫਤਾਰੀਆਂ ਬਹੁਤ ਘੱਟ ਹੁੰਦੀਆਂ ਨੇ, ਭੱਜ ਜਾਂਦੇ ਆ ਜਾਂ ਫਿਰ।
ਤਾਂ ਸਾਡੇ ਵੱਲੋਂ ਸੱਤ ਬੰਦੇ ਗ੍ਰਿਫਤਾਰ ਕੀਤੇ ਗਏ ਆ ਜੀ, ਤੇ ਜਿਹੜੇ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜਾ ਵੀ ਇਸ ਨਜਾਇਜ਼ ਧੰਦੇ 'ਚ ਸ਼ਾਮਲ ਪਾਇਆ ਗਿਆ, ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕਰਾਂਗੇ ਜੀ। ਇੱਕ ਹੋਰ ਵਧੀਆ ਸਫਲਤਾ ਹਾਸਲ ਹੋਈ ਸਾਡੇ ਸੀ ਆਈ ਏ ਤੇ ਆਪਣੇ ਇਹਨਾਂ ਵੱਲੋਂ ਜਦੋਂ ਕਾਰਵਾਈ ਕਰਦੇ ਹੋਏ ਐਸ ਪੀ ਡੀ ਸਾਹਿਬ, ਇਹਨਾਂ ਦੀ D S P D, D S P ਸਾਡੇ ਜ਼ੀਰਾ, ਇਹਨਾਂ ਸਾਰਿਆਂ ਵੱਲੋਂ ਜਦੋਂ ਵਧੀਆ ਕਾਰ ਕਾਰਗੁਜ਼ਾਰੀ ਕਰਦੇ ਹੋਏ ਇੱਕ ਮੁਕੱਦਮਾ ਨੰਬਰ ਚੁਰੰਜਾ ਦਰਜ ਕੀਤਾ, ਜਿਸੇ ਪੱਚੀ ਆਰਮਜ਼ ਐਕਟ, ਜਿਹਦੇ ਵਿੱਚ ਦੋ ਜਣੇ ਗ੍ਰਿਫਤਾਰ ਕੀਤੇ, ਹਰਚੰਦ ਸਿੰਘ ਉਰਫ ਮਿੱਠੀ ਤੇ ਪਰਮਜੀਤ ਸਿੰਘ ਉਰਫ ਪੰਮਾ। ਤੇ ਇਹਨਾਂ ਪਾਸੋਂ ਇੱਕ ਰਾਈਫਲ ਤਿੰਨ ਸੌ ਪੰਦਰਾਂ ਬੋਰ, ਇੱਕ ਰਾਈਫਲ ਬਾਰਾਂ ਬੋਰ ਤੇ ਪੰਪ ਐਕਸ਼ਨ ਤੇ ਇੱਕ ਰਿਵਾਲਵਰ ਬੱਤੀ ਬੋਰ ਸਮੇਤ ਜਿਹੜੇ ਕਾਰਟ੍ਰਿਜਸ ਬਰਾਮਦ ਕੀਤੇ ਆ, ਜਿਵੇਂ ਅਠਵੰਜਾ ਕਾਰਟ੍ਰਿਜ ਤਿੰਨ ਸੌ ਪੰਦਰਾਂ ਬੋਰ ਦੇ, ਉਣੰਜਾ ਕਾਰਟ੍ਰਿਜ ਬਾਰਾਂ ਬੋਰ ਦੇ ਤੇ ਬੱਤੀ ਬੋਰ ਦੇ ਦੋ ਕਾਰਟ੍ਰਿਜ ਇਹ ਬਰਾਮਦ ਕਰਕੇ ਬੜੀ ਵਧੀਆ ਸਫਲਤਾ ਹਾਸਲ ਹੋਈ ਹੈ। ਜਿਹੜਾ ਇਹ ਬੰਦੇ ਦੇ ਕੋਲ ਕੋਈ ਲਾਇਸੈਂਸ ਨਹੀਂ ਸੀ ਇਹ ਆਪਣਾ ਇਹ ਨਜਾਇਜ਼ ਹਥਿਆਰ ਇਹਨੇ ਆਪਦੇ ਕੋਲ ਰੱਖੇ ਹੋਏ ਸੀ ਤੇ ਇਹ ਇਹਨਾਂ ਤੋਂ ਇਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਇਹਨਾਂ ਤੋਂ ਬਰਾਮਦਗੀ ਕੀਤੀ ਹੈ।
ਸਰ, ਸ਼ੁਰੂਆਤੀ ਜਾਂਚ 'ਚ ਪਤਾ ਲੱਗਿਆ ਵੀ ਇਹਨਾਂ ਨੇ ਕਿੱਥੇ ਵਰਤੋਂ ਕਰਨੀ ਸੀ ਇਹਨਾਂ ਹਥਿਆਰਾਂ ਦੀ?
ਇਹ ਜਿਹੜੇ ਜੀ ਇਹਨਾਂ ਦਾ ਪਹਿਲਾਂ ਇਹਨਾਂ ਦੇ ਕੋਈ ਪਰਚੇ ਵੀ ਦਰਜ ਹੈ ਜਿਹੜੇ ਐਨ ਡੀ ਪੀ ਐਸ ਦੇ ਆ।
ਹਾਂ, ਪੰਜ ਛੇ ਪਰਮਜੀਤ ਦੇ ਪੰਜ ਛੇ, ਪੰਮਾ ਦੇ ਪੰਜ ਛੇ।
ਜਿਹੜਾ ਪਰਮਜੀਤ ਹੈ ਜੀ, ਇਹਦੇ ਤੇ ਪੰਮੇ ਤੇ ਪੰਜ ਛੇ ਪਰਚੇ ਦਰਜ ਹੈ ਜੀ, ਐਨ ਡੀ ਪੀ ਐਸ ਦਾ ਵੀ ਦਰਜ ਹੈ ਤੇ ਇਹ ਬਦਮਾਸ਼ ਟਾਈਪ ਬੰਦੇ ਆ। ਤੇ ਇਹਨਾਂ ਪਾਸੋਂ ਜਿਹੜੇ ਇਹ ਰਿਕਵਰ ਕੀਤਾ, ਇਹਨਾਂ ਦੇ ਆਪਣੇ ਦੱਸਣ ਦੇ ਮੁਤਾਬਕ ਵੀ ਇਹਨਾਂ ਦੀ ਕਿਤੇ ਦੁਸ਼ਮਣੀ ਆ ਤੇ ਸਾਨੂੰ ਉਹਦੇ ਕਰਕੇ ਅਸੀਂ ਇਹ ਰੱਖੇ ਹੋਏ ਸੀ ਨਜਾਇਜ਼ ਹਥਿਆਰ। ਤੇ ਬਾਕੀ ਪੁੱਛਗਿੱਛ ਚੱਲ ਰਹੀ ਹੈ, ਜੇ ਪੁੱਛਗਿੱਛ 'ਚ ਹੋਰ ਕੁਝ ਸਾਹਮਣੇ ਆਇਆ ਤਾਂ ਉਸ ਹਿਸਾਬ ਨਾਲ ਐਕਸ਼ਨ ਲਿਆ ਜਾਊਗਾ।
ਸਰ, ਕੱਲ੍ਹ ਵੀ ਇੱਕ ਜਿਹੜਾ ਮਾਮਲਾ ਹੋਇਆ ਜੀ, ਦੋ ਮਾਮਲੇ ਆਏ ਸੀ, ਗੋਲੀਆਂ ਚੱਲਣ ਵਾਲਾ ਜਿਹੜਾ ਰਾਤ ਨੂੰ ਹੋਇਆ ਸੀਗਾ ਸਰ, ਉਹਦੇ 'ਚ ਕੋਈ ਗ੍ਰਿਫਤਾਰੀ ਹੋਈ?
ਉਹਦੇ ਜੀ ਉਹਦੇ ਚੱਲ ਰਿਹਾ ਜੀ, most probably we are close, ਸ਼ਾਇਦ ਉਹਦਾ ਕੁਝ ਦੇਰ 'ਚ ਹੀ ਆਪਾਂ ਉਸ ਨੂੰ ਅਰੈਸਟ ਕਰ ਲਾਂਗੇ ਜੇ ਮੇਨ ਅਕਿਊਜ਼ਡ ਨੂੰ ਅਰੈਸਟ ਕਰ ਲਾਂਗੇ। ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਮਾਨਯੋਗ ਸੀ ਐਮ ਸਾਹਿਬ, ਮਾਨਯੋਗ ਡੀ ਜੀ ਪੀ ਸਾਹਿਬ, ਇਹਨਾਂ ਦੀਆਂ ਇੰਸਟਰਕਸ਼ਨਸ ਤੇ ਜਿਹੜਾ ਪੰਜਾਬ ਪੁਲਿਸ, ਡਿਸਟ੍ਰਿਕਟ ਫਿਰੋਜ਼ਪੁਰ ਪੁਲਿਸ ਵੱਲੋਂ ਬਹੁਤ ਹੀ ਵਧੀਆ ਕੰਮ ਚੱਲ ਰਿਹਾ, ਬਹੁਤ ਵਧੀਆ ਕਾਰਗੁਜ਼ਾਰੀ ਚੱਲ ਰਹੀ ਹੈ ਸਾਡੀ ਟੀਮ ਵੱਲੋਂ। ਇੱਥੇ ਜਿਵੇਂ ਐਸ ਪੀ ਡੀ ਸਾਹਿਬ ਦੀ ਸੁਪਰਵਿਜ਼ਨ 'ਚ ਡੀ ਐਸ ਪੀ ਡੀ ਸਾਹਿਬ, ਸਾਡੇ ਇੰਚਾਰਜ ਸੀ ਆਈ ਏ ਤੇ ਸਾਰੀ ਟੀਮ ਜਿਹੜੇ ਸਾਰੇ ਜਣੇ ਖੜੇ ਪਿੱਛੇ, ਇਹਨਾਂ ਨੇ ਬਹੁਤ ਵਧੀਆ ਇਹਨਾਂ ਨੂੰ ਸਫਲਤਾ ਹਾਸਲ ਹੋਈ ਜਦੋਂ ਇੱਥੇ ਮੁਕੱਦਮਾ ਨੰਬਰ ਨੜਿਨਵੇਂ ਮਿਤੀ ਚੌਦਾਂ ਪੰਜ N D P S act ਥਾਣਾ ਸਦਰ ਦਰਜ ਕਰਕੇ ਸੁਖਦੇਵ ਸਿੰਘ ਉਰਫ ਬੱਬੀ, ਉਮਰ ਉੱਨੀ ਸਾਲ, ਪੁੱਤਰ ਰਾਜ ਸਿੰਘ, ਵਾਸੀ ਪਿੰਡ ਹਬੀਬ ਵਾਲਾ, ਇਹਨੂੰ ਗ੍ਰਿਫਤਾਰ ਕਰਕੇ ਇਸ ਪਾਸੋਂ ਇੱਕ ਕਿਲੋ ਚਾਰ ਸੌ ਛਿਆਲੀ ਗ੍ਰਾਮ ਹੈਰੋਇਨ, ਇੱਕ ਮੋਬਾਈਲ ਤੇ ਇੱਕ ਮੋਟਰਸਾਈਕਲ ਬਰਾਮਦ ਕਰਨ 'ਚ ਸਫਲਤਾ ਹਾਸਲ ਹੋਈ ਹੈ। ਤੇ ਇੱਥੇ ਇਹ ਹੈ ਜੀ ਵੀ ਇਹਦੇ 'ਚ ਇਹਨਾਂ ਨੇ ਜਦੋਂ ਇਨਫੋਰਮੇਸ਼ਨ ਇਹ ਹੋਰ ਕਰ ਰਹੇ ਆ ਤਾਂ ਕਾਫੀ ਇਹਦੇ ਤੋਂ ਹੋਰ ਵੀ ਕਾਫੀ ਜਿਹੜੀ ਆ ਬਰਾਮਦਗੀ ਹੋਣ ਦੀ ਸੰਭਾਵਨਾ ਹੈ। ਤੇ ਜਿਹੜੇ ਅਸੀਂ ਇਹਦੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਦੇ ਵਿੱਚ ਕਾਫੀ ਚੀਜ਼ਾਂ ਸਾਹਮਣੇ ਆਈਆਂ, ਜਿਹੜੇ ਆਉਂਦੇ ਦਿਨਾਂ ਦੇ ਵਿੱਚ ਸਾਨੂੰ ਪੂਰੀ ਸੰਭਾਵਨਾ ਵੀ ਇਹਦੇ ਤੋਂ ਕਾਫੀ ਹੋਰ ਬੰਦੇ ਫੜੇ ਜਾਣਗੇ ਤੇ ਰਿਕਵਰੀਜ਼ ਹੋਣਗੀਆਂ।
ਸਰ, ਸ਼ੁਰੂਆਤ ਸ਼ੁਰੂਆਤੀ ਜਾਂਚ ਅ, ਸੀਮਾ ਪਾਰ ਤੋਂ ਆਈ ਜਾਂ ਇੱਥੋਂ ਕਿਤੋਂ?
ਡਰੋਨ ਨਾਲ ਹੀ ਹੈ ਜੀ?
ਨਹੀਂ, ਇਹ ਸੀਮਾ ਪਾਰ ਤੋਂ ਹੀ ਆਈ ਹੋਈ ਹੈ ਜੀ, ਬਟ ਇਸ ਨੂੰ ਜਿਹੜੀ ਜਿਹੜਾ ਇਹ ਫਸਟ ਹੈਂਡਲਰ ਨਹੀਂ ਉਹਦਾ, ਉਸ ਤੋਂ ਬਾਅਦ ਇਸ ਨੂੰ ਕਿਸੇ ਵੱਲੋਂ ਦਿੱਤੀ ਗਈ ਹੈ ਤੇ ਉਸ ਤੋਂ ਅੱਗੇ ਇਸ ਨੇ ਅੱਗੇ ਦੇਣੀ ਸੀਗੀ ਜੀ। ਤੇ ਇਹਦੀ ਪੁੱਛਗਿੱਛ ਦੌਰਾਨ ਹੋਰ ਵੀ ਕਾਫੀ ਚੀਜ਼ਾਂ ਸਾਹਮਣੇ ਆਈਆਂ, ਜਿਵੇਂ ਇਸ ਨੇ ਇਹ ਪੈਸੇ ਵੀ ਇੱਧਰ ਉੱਧਰ ਜਿਹੜਾ ਇਸਦੇ ਨਸ਼ੇ ਸੰਬੰਧੀ ਜਿਹੜੇ ਮੂਵ ਕਰਦਾ ਸੀਗਾ, ਉਹਦੇ ਵਿੱਚ ਵੀ ਇਹਦਾ ਕਾਫੀ ਰੋਲ ਰਿਹਾ। ਤੇ ਜਿਹੜੇ ਇਸ ਦੇ ਨਾਲ ਹੋਰ ਵੀ ਇਨ ਟੱਚ ਸੀਗੇ ਬੰਦੇ, ਉਹ ਸਾਰਿਆਂ ਦੀ ਸਾਨੂੰ ਜਾਣਕਾਰੀ ਹਾਸਲ ਹੋ ਚੁੱਕੀ ਹੈ ਇਨਵੈਸਟੀਗੇਸ਼ਨ ਦੌਰਾਨ, ਇਹਦੀ ਪੁੱਛਗਿੱਛ ਦੌਰਾਨ, ਤੇ ਜਿਨ੍ਹਾਂ ਤੇ ਅਸੀਂ ਆਪਣੇ ਟੀਮਸ ਲਾ ਕੇ ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਸਰ ਕਿ
ਉਮਰ ਕਿੰਨੀ ਕੁ ਹੈ ਜੀ ਇਹਨਾਂ ਦੀ?
ਇਹ ਉੱਨੀ ਸਾਲ ਹੈ ਜੀ ਇਸ ਦੀ।
ਸਰ, ਕਿੱਡੀ ਕੁ ਵੱਡੀ ਚੈਨ ਹੈਗੀ ਸੀ ਸਰ ਇਹਨਾਂ ਦੀ?
ਇਹ ਕਰੀਬ ਚਾਰ ਪੰਜ ਬੰਦੇ ਇਹਦੇ ਨਾਲ ਜਿਹੜੇ ਹੁਣ ਤੱਕ ਸਾਨੂੰ ਸਾਹਮਣੇ ਆਏ ਆ, ਜਿਹੜੇ ਵੱਖ-ਵੱਖ ਸਮੇਂ ਦੌਰਾਨ ਜਿਨ੍ਹਾਂ ਨੇ ਇਹਦਾ ਹਵਾਲੇ ਦਾ ਤੇ ਈਵਨ ਨਸ਼ੇ ਦਾ ਕਾਰੋਬਾਰ ਇਹਦੇ ਨਾਲ ਕੀਤਾ ਰਹੇ।
ਸਰ, ਇਹ 'ਤੇ ਹੋਰ ਵੀ ਮੁਕੱਦਮੇ ਦਰਜ ਹੈ ਜੀ?
ਇਹਦੇ ਤੇ ਪਹਿਲਾਂ ਹਜੇ ਤੱਕ ਕੋਈ ਮੁਕੱਦਮਾ ਨਹੀਂ ਦਰਜ ਜੀ, ਪਰ ਉਹ ਦੇਖ ਰਹੇ ਹਾਂ ਜੀ ਜੇ ਇਹਨੇ ਕਾਰਵਾਈ ਕਾਫੀ ਵਾਰੀ ਇਹਨੇ ਜਿਹੜਾ ਇਹ ਇਹਦਾ ਪੈਡਲਿੰਗ ਦਾ ਕੰਮ ਕੀਤਾ, ਜਿਹੜਾ ਸਮਗਲਿੰਗ ਦਾ ਕੰਮ ਇਹਨੇ ਕਾਫੀ ਵਾਰ ਕੀਤਾ। ਜਿਹੜੇ ਸਾਡੀ ਹੁਣ ਪੁੱਛਗਿੱਛ ਦੌਰਾਨ ਇਹ ਫੜਿਆ ਹੁਣ ਪਹਿਲੀ ਵਾਰੀ ਗਿਆ, ਜਿਹੜਾ ਪਰਚਾ ਇਸ ਤੇ ਪਹਿਲਾ ਦਰਜ ਹੋ ਰਿਹਾ।
ਇਹ ਕਿੱਥੇ ਸਪਲਾਈ ਕਰਨੀ ਸੀ ਸਰ ਇਹ?
ਇਹ ਅਸੀਂ ਸਾਡੇ ਇਹ ਇਨਵੈਸਟੀਗੇਸ਼ਨ ਦਾ ਹਿੱਸਾ ਜੀ, ਜਿਹੜੇ ਕੁਝ ਬੰਦੇ ਆਇਡੈਂਟੀਫਾਈ ਕੀਤੇ ਆ ਅਸੀਂ, ਉਹਨਾਂ ਨੂੰ ਅਸੀਂ ਜਲਦ ਫੜ ਲਾਂਗੇ, ਤੁਹਾਡੇ ਸਾਹਮਣੇ ਸਾਰਾ ਆ ਜਾਊਗਾ ਜੀ।